ਜੀ। ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੈ ਮਾਹਿ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਹਿ। ਮਸਲਾ ਇਹ ਨਹੀਂ ਕਿ ਬੰਦਾ ਕਿੱਥੇ ਪਕਾ ਰਿਹਾ ਹੈ, ਉਹ ਤਵੇ ਤੇ ਪਕਾ ਰਿਹਾ ਕਿ ਜ਼ਮੀਨ ਨੂੰ ਤਪਾ ਕੇ ਪਕਾ ਰਿਹਾ ਹੈ। ਮਸਲਾ ਤੇ ਇਹ ਹੈ ਕਿ ਬੰਦੇ ਦਾ ਰੱਜ ਹੋ ਰਿਹਾ, ਤ੍ਰਿਪਤ ਹੋ ਰਿਹਾ, ਜੋ ਅੱਜ ਹੋ ਨਹੀਂ ਰਿਹਾ। ਬੰਦੇ ਦੇ ਐ ਐ ਟੇਬਲ ਦੇ ਉੱਤੇ ਕਈ ਤਰ੍ਹਾਂ ਦੇ ਪਦਾਰਥ ਪਏ ਆ, ਪਰ ਰੱਜ ਫੇਰ ਨਹੀਂ ਹੋ ਰਿਹਾ, ਉਹ ਰੱਜ ਹੀ ਨਹੀਂ ਰਿਹਾ। ਇੱਕ ਪਾਸੇ ਰੁੱਖੀ ਖਾਣ ਵਾਲਾ ਵੀ ਰੱਜਿਆ ਹੋਇਆ, ਹਰ ਰੁੱਖੀ ਰੋਟੀ ਖਾਏ ਸੰਭਾਲੇ, ਅੰਤਰ ਬਾਹਰ ਹਰ ਜਗ੍ਹਾ ਉਸ ਮਾਲਕ ਨੂੰ ਵਸਦਾ ਹੋਇਆ ਵੇਖਦਾ ਹੈ। ਰੁੱਖੀ ਰੋਟੀ ਖਾ ਕੇ ਵੀ ਉਸ ਮਾਲਕ ਦਾ ਸ਼ੁਕਰਾਨਾ ਕਰਦਾ ਹੈ। ਹਰ ਰੁੱਖੀ ਰੋਟੀ ਖਾਏ ਸੰਭਾਲੇ। ਤੇ ਇੱਕ ਪਾਸੇ ਉਹ ਨੇ ਖਾਏ ਖਾਏ ਕਰੇ ਬਦਫੈਲੀ, ਜਾਨ ਵਿਸ਼ੂ ਕੀ ਬਾੜੀ ਜੀਓ। ਇੱਕ ਉਹ ਨੇ ਜਿਹੜੇ ਖਾ ਖਾ ਕੇ ਬਦਫੈਲੀਆਂ ਕਰਦੇ ਫਿਰਦੇ ਨੇ, ਲੋਕਾਂ ਦਾ ਹੱਕ ਖਾ ਰਹੇ ਨੇ, ਰੱਜੇ ਹੀ ਨਹੀਂ ਸਾਰੀ ਜ਼ਿੰਦਗੀ, ਭੁੱਖੇ ਹੀ ਰਹੇ ਸਾਰੀ ਜ਼ਿੰਦਗੀ, ਕਦੇ ਕਿਸੇ ਦਾ ਹੱਕ ਖਾ ਲਿਆ, ਕਦੇ ਕਿਸੇ ਦਾ ਹੱਕ ਖਾ ਲਿਆ, ਰੱਜੇ ਹੀ ਨਹੀਂ ਜੀ ਕਦੇ, ਰੱਜ ਹੋਇਆ ਹੀ ਨਹੀਂ। ਰੱਜ ਤੇ ਤਾਂ ਹੋਵੇ ਨਾ ਜੇ ਗੁਰੂ ਕੋਲੋਂ ਆਵੇ, ਗੁਰੂ ਦੀ ਬਾਣੀ ਨੂੰ ਸੁਣੇ, ਸਮਝੇ, ਵਿਚਾਰੇ। ਜੇ ਹੁਕਮ ਰਜ਼ਾਈ ਚੱਲਣਾ ਸਿੱਖ ਲਏ, ਭਾਣੇ ਵਿੱਚ ਰਹਿਣਾ ਸਿੱਖ ਲਏ ਤੇ ਰੱਜ ਹੋ ਜਾਏਗਾ ਨਾ।